ਪਰ 3100 ਰੁਪਏ ਨਾਲ ਮਾਇਆ ਵੀ ਦਾਨ ਦਿੱਤੀ ਹੈ ਇਹਨਾਂ ਨੇ। ਔਰ ਨਿਸ਼ਕਾਮ ਸੇਵਾ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਪਹਿਲਾਂ ਵੀ ਸਾਡੀ ਇਹ ਮਾਇਆ ਨਾਲ ਸਹਾਇਤਾ ਕਰਦੇ, ਹੁਣ ਵੀ ਕਰ ਰਹੇ ਨੇ। ਵੈਸੇ ਵੀ ਕੁੜੀਆਂ ਦੇ ਵਿਆਹ ਕਰਨੇ, ਕੋਈ ਹੋਰ ਸੇਵਾ ਕਰਨੀ ਗਰੀਬ ਬੰਦਿਆਂ ਦੀ, ਉਹਨਾਂ ਦਾ ਵੀ ਕੰਮ ਕਰਦੇ ਨੇ। ਇਹ ਉਹਨੇ ਜੀ ਉਹਨਾਂ ਦੇ ਹਾਰ ਪਾ ਦੇਣ, ਉਹ ਆਪਣੇ ਹੱਥਾਂ ਨਾਲ ਹਾਰ ਪਾਉਣਗੇ ਜੀ ਲੜਕੀਆਂ ਦੇ। ਮੇਰੀ ਬੇਨਤੀ ਕਿ ਲੇਡੀ ਮੈਂਬਰ ਕੋਈ ਵੀ ਉਹਨਾਂ ਦਾ ਆਵੇ। ਸਤਪਾਲ ਜੀ ਮੇਰੀ ਆਵਾਜ਼ ਸੁਣ ਰਹੇ ਆ ਤਾਂ ਇੱਥੇ ਇੱਕ ਵਾਰੀ। ਸਤਪਾਲ ਗੋਇਲ ਜੀ ਮੇਰੀ ਆਵਾਜ਼ ਸੁਣ ਰਹੇ ਆ? ਜਿਹੜੇ ਲੜਕੀਆਂ ਦਾ ਵਿਆਹ ਹੈ, ਮੁੰਡਿਆਂ ਦਾ ਵਿਆਹ ਹੈ ਜੀ, ਉਹਨਾਂ ਦੇ ਫਾਦਰ ਸਾਹਿਬਾਨ, ਉਹਨਾਂ ਦੇ ਬਾਪੂ ਜੀ ਨੂੰ ਬੇਨਤੀ ਕਰਦੇ ਹਾਂ, ਲੋਕ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣਗੇ, ਸਾਡੀ ਸੰਸਥਾ ਨਾਲ ਜੁੜੇ ਰਹਿਣਗੇ।
ਪ੍ਰੋਗਰਾਮ ਕਰ ਰਹੇ ਹੋ, ਇਹ ਕਿਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਆਪਣਾ ਇਸ ਸਾਲ ਸਾਡਾ ਇਹ 20ਵਾਂ ਪ੍ਰੋਗਰਾਮ ਹੈ ਜੀ ਤੇ ਹਰ ਇੱਕ ਸਾਲ ਅਸੀਂ 11 ਬੱਚਿਆਂ ਦੀ ਸ਼ਾਦੀਆਂ ਕਰਦੇ ਹਾਂ।
ਇਹ ਜਿਹੜੇ ਕੁੜੀਆਂ ਦਾ ਵਿਆਹ ਕਰ ਰਹੇ ਹੋ, ਇਹ ਮਤਲਬ ਆਪਣੇ ਆਪ ਲੈ ਕੇ ਆਉਂਦੇ ਹੋ ਜਾਂ ਤੁਸੀਂ ਆਪ ਲੈ ਕੇ ਸੱਦਦੇ ਹੋ?
ਨਹੀਂ ਜੀ, ਇਹ ਮਤਲਬ ਜਿਹੜੇ ਲੜਕੇ ਆ ਉਹ ਕੁੜੀ ਦੇ ਮਾਪਿਓ ਲੱਭਦੇ ਨੇ ਤੇ ਬਾਕੀ ਜਿਹੜੇ ਕੁੜੀ ਦੇ ਪਰਿਵਾਰ ਨਾਲ ਕੰਟੈਕਟ ਆ, ਉਹ ਪਹਿਲਾਂ ਕੁੜੀ ਵਾਲੇ ਸਾਨੂੰ ਕੰਟੈਕਟ ਕਰਦੇ ਨੇ, ਜਿਹੜੇ ਸਾਡੇ ਇੱਥੇ ਵਰਕਰ ਕੰਮ ਕਰਦੇ ਨੇ। ਫਿਰ ਉਹ ਜਾ ਕੇ ਪਿੰਡ ਜਾ ਕੇ ਪਤਾ ਕਰਦੇ ਨੇ ਵਾਕਈ ਇਹ ਪਰਿਵਾਰ ਲੋੜਵੰਦ ਹੈ, ਤਾਂ ਫਿਰ ਅਸੀਂ ਉਹਨੂੰ ਹਾਂ ਭਰਦੇ ਹਾਂ।
ਹੁਣ ਤੱਕ ਜੀ ਤੁਸੀਂ 20ਵਾਂ ਕਰਵਾ ਰਹੇ ਹੋ ਤੇ ਹੁਣ ਤੱਕ ਬਹੁਤ ਕੁੜੀਆਂ ਦੇ ਵਿਆਹ ਵੀ ਕਰ ਚੁੱਕੇ ਹੋ, ਤੇ ਕਦੀ ਇਹੋ ਜਿਹਾ ਕੋਈ ਵੀ ਮਤਲਬ ਮੌਕਾ ਆਇਆ ਵੀ ਕੋਈ ਕਿਸੇ ਨੂੰ ਕੁੜੀ ਨੂੰ ਤੰਗ ਕੀਤਾ ਹੋਵੇ ਜਾਂ ਹੋਰ ਕੁਝ ਹੋਵੇ?
ਨਹੀਂ, ਸਾਡੇ ਕੋਲੇ ਨਾ ਜੀ ਕੋਈ ਇਹੋ ਜਿਹੀ ਕੋਈ ਸ਼ਿਕਾਇਤ ਆਈ ਹੈ। ਇੱਕ ਕੁੜੀ ਦੀ ਆਈ ਸੀਗੀ, ਉਹ ਫਿਰ ਸਾਡੇ ਮੈਂਬਰਾਂ ਦੇ ਵਿੱਚ ਪੈ ਕੇ ਉਹ ਪਰਿਵਾਰ ਚਲੋ ਪਰਮਾਤਮਾ ਦੀ ਕਿਰਪਾ ਨਾਲ ਮੰਨ ਗਿਆ ਸੀਗਾ ਤੇ ਉਹਨਾਂ ਦੀ ਸੁਲ੍ਹਾ ਸਫਾਈ ਹੋ ਗਈ ਸੀ।
ਟੋਟਲ ਤੁਹਾਡੇ ਕਿੰਨੇ ਮੈਂਬਰ ਹੈ ਜੀ, ਮਤਲਬ ਜਿਹੜੇ ਕਿ ਤੁਹਾਡੇ ਨਾਲ ਸਹਿਯੋਗ ਕਰਦੇ ਹੈਗੇ?
ਦੇਖੋ ਜੀ, ਇਹ ਮੈਂਬਰ ਤਾਂ ਹੁਣ ਜਿੰਨੇ ਇੱਥੇ ਯਾਰ ਦੋਸਤ ਹੈ, ਉਹ ਸਾਡੇ ਪਾਸ ਸਾਰੇ ਮੈਂਬਰ ਹੀ ਹੈ ਜੀ। ਕਿ ਸਾਡਾ ਇਹ ਨਹੀਂ ਹੈ ਵੀ ਕੋਈ ਸਾਡਾ ਇਹ ਹੈ ਵੀ ਸਾਡਾ ਨਾਂ ਚੱਲੇ ਜਾਂ ਉਹ ਹੋਵੇ ਜਾਂ ਕੋਈ ਪੋਲੀਟੀਕਲੀ ਹੈ, ਬਸ ਜਿਹੜਾ ਵੀ ਬੰਦਾ ਇੱਥੇ ਆ ਕੇ ਕੋਈ ਸੇਵਾ ਕਰਦਾ ਹੈ, ਉਹ ਸਾਡਾ ਮੈਂਬਰ ਹੀ ਹੈ।
ਜਿੱਦਾਂ ਕਿ ਇੱਕ ਦੇਖਿਆ ਜਾਵੇ ਤਾਂ ਹਰੇਕ ਕੁੜੀ ਦੇ ਕਾਫੀ ਖਰਚਾ ਹੋ ਜਾਂਦਾ ਹੈਗਾ। ਇੱਕ ਮੰਨ ਲਓ ਜੇ ਦੇਖਿਆ ਜਾਵੇ ਤਾਂ ਇੱਕ ਕੁੜੀ ਦੇ ਕਿੰਨਾ ਖਰਚਾ ਹੋ ਜਾਂਦਾ ਜੀ ਤੁਹਾਡਾ ਮਤਲਬ ਜੀ?
ਇਹ ਦੇਖੋ ਜੀ, ਜਿਹੜੀ ਖਰਚੇ ਦੀ ਗੱਲ ਕਰਦੇ ਹਾਂ, ਨਾ ਅਸੀਂ ਨਾਪ ਤੋਲ ਕੇ ਖਰਚਾ ਅੱਜ ਕੀਤਾ, ਨਾ ਅਸੀਂ ਕੱਲ੍ਹ ਕੀਤਾ। ਸਾਡੀ ਇੱਕੋ ਤਮੰਨਾ ਹੁੰਦੀ ਹੈ ਵੀ ਜਿਹੜਾ ਸਮਾਨ ਹੈ ਉਹ ਸਾਡਾ ਇੰਨਾ ਹੈ, ਜੇ ਮਸ਼ੀਨ ਹੈ ਉਹਦੀ 5 ਸਾਲ ਦੀ ਗਰੰਟੀ ਹੈ, ਜੇ ਕੋਈ ਸਾਈਕਲ ਹੈ ਉਹਦੀ ਗਰੰਟੀ ਹੈ, ਜੇ ਬੈੱਡ ਹੈ, ਹਰ ਇੱਕ ਚੀਜ਼ ਮਤਲਬ ਤਸੱਲੀ ਬਖਸ਼ ਲਈਦਾ। ਉੱਥੇ ਅਸੀਂ ਪੈਸਿਆਂ ਨੂੰ ਕੰਪੇਅਰ ਨਹੀਂ ਕਦੇ ਕਰੀਦਾ ਵੀ ਯਾਰ ਆਹ 400 ਦਾ ਆ ਰਿਹਾ ਤਾਂ ਆਹ 600 ਦਾ ਹੈ, ਉਹ ਜਿਹੜਾ 600 ਦਾ ਹੈ ਉਹ ਹੀ ਆਊਗਾ, 400 ਦਾ ਨਹੀਂ।
ਨਹੀਂ, ਦੇਖੇ ਐ ਨਹੀਂ ਕਹਿ ਰਹੇ ਜੀ, ਮਤਲਬ ਪੁੱਛਣ ਦਾ ਮਤਲਬ ਇਹ ਹੈ ਵੀ ਹੁਣ ਤੱਕ ਇੱਕ ਕੁੜੀ ਦਾ ਖਰਚਾ ਕਾਫੀ ਹੋ ਜਾਂਦਾ ਹੈ ਤੇ ਤੁਹਾਡਾ ਇੱਕ ਕੁੜੀ ਦਾ ਖਰਚਾ ਕਿੰਨਾ ਹੋ ਜਾਂਦਾ ਜੀ ਤੁਹਾਡਾ ਮਤਲਬ?
ਇਹ ਜੀ ਦੇਖੋ, ਜਦੋਂ ਹਰ ਇੱਕ ਸਾਲ ਇਹ ਬਦਲਦਾ ਰਹਿੰਦਾ ਹੈਗਾ, ਕਿਉਂਕਿ ਭਾਅ ਅਲੱਗ-ਅਲੱਗ ਨੇ, ਕਈ ਵਾਰੀ ਕੋਈ ਆਈਟਮਾਂ ਦਾ ਵੀ ਫਰਕ ਪੈਂਦਾ ਰਹਿੰਦਾ ਹੈਗਾ। ਇਹ ਜਦੋਂ ਵਿਆਹ ਹੋ ਗਿਆ, ਇਹ ਅਸੀਂ ਉਸ ਤੋਂ ਬਾਅਦ ਹੀ ਜੋੜਦੇ ਹਾਂ, ਕਦੇ ਪਹਿਲਾਂ ਸੋਚ ਕੇ ਨਹੀਂ ਕੀਤਾ ਵੀ ਆਪਾਂ ਇੰਨਾ ਹੀ ਲਾਉਣਾ ਹੈ, ਜਿੰਨਾ ਮਰਜ਼ੀ ਲੱਗ ਜੇ, ਉਹਦੇ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਇਹ ਕਿੱਦਾਂ ਲੱਗਿਆ ਵੀ ਇਹ ਕੁੜੀ ਦਾ ਵਿਆਹ ਕਰਨਾ ਚਾਹੀਦਾ ਜੀ?
ਇਹ ਦੇਖੋ ਬਾਈ ਜੀ, ਅਸੀਂ ਨਾ ਮੈਂ ਇਹ 20 ਸਾਲ ਹੋ ਗਏ ਸਾਨੂੰ ਹੁਣ ਕਰਾਉਂਦੇ ਨੂੰ, ਤੇ ਅੱਜ ਤੋਂ 22 ਸਾਲ ਪਹਿਲਾਂ ਬਠਿੰਡੇ ਦੇ ਵਿੱਚ ਕਬੱਡੀ ਕੱਪ ਹੋਇਆ ਸੀ, ਉਹ ਮੇਰੀ ਪ੍ਰਧਾਨਗੀ ਹੇਠ ਹੀ ਹੋਇਆ ਸੀ। ਉਦੋਂ ਉਸ ਟਾਈਮ ਤੇ 22-23 ਸਾਲ ਪਹਿਲਾਂ ਲੱਖ ਰੁਪਇਆ ਫਸਟ ਇਨਾਮ ਸੀ, 75,000 ਦੂਜਾ ਸੀ, 20-20 ਹਜ਼ਾਰ ਰੁਪਇਆ ਜਿਹੜੀਆਂ ਆਪਣੀਆਂ ਟੀਮਾਂ ਦਾ ਐਂਟਰੀ ਫੀਸ ਸੀ। ਉਹ ਫਿਰ ਜਦੋਂ ਅਸੀਂ ਇੰਨਾ ਮਤਲਬ ਖਰਚਾ ਵਰਚਾ ਕੀਤਾ, ਫਿਰ ਸਾਰੇ ਬੰਦੇ ਕਹਿੰਦੇ ਯਾਰ ਇੱਥੇ ਵੀ ਕਰਨਾ ਕੋਈ ਕਿਸੇ ਗਰੀਬ ਦੀ ਮਦਦ ਕਰੋ, ਤਾਂ ਉਸ ਟਾਈਮ ਤੇ ਫਿਰ ਸਾਨੂੰ ਕਿਸੇ ਬੰਦੇ ਨੇ ਰਾਏ ਦਿੱਤੀ ਵੀ ਕੰਨਿਆਦਾਨ ਸਭ ਤੋਂ ਵੱਡਾ ਦਾਨ ਹੈ, ਤਾਂ ਅਸੀਂ ਫਿਰ ਇਹ ਆਪਦਾ ਚੂਜ਼ ਕੀਤਾ।
ਸਟਾਰਟਿੰਗ ਜਿਹੜੀ ਕੀਤੀ ਸੀ 11 ਕੁੜੀਆਂ ਨਾਲ ਕੀਤੀ ਸੀ ਜਾਂ ਇੱਕ ਦੋ ਕੁੜੀਆਂ ਤੋਂ ਸ਼ੁਰੂ ਕੀਤੀ ਸੀ ਜੀ?
ਨਹੀਂ ਜੀ, 11 ਤੋਂ ਕੀਤੀ ਸੀ ਤੇ ਸਟਿਲ 11 ਚੱਲ ਰਹੇ।
ਅੱਛਾ, 11 ਦੀ ਚੱਲੀ ਆ ਰਿਹਾ ਜੀ। ਅੱਗੇ ਕੀ ਪ੍ਰੋਗਰਾਮ ਹੈ ਜੀ ਤੁਹਾਡਾ?
ਦੇਖੋ ਜੀ, ਰੱਬ ਨੇ ਸਾਹ ਜਿੰਨਾ ਚਿਰ ਦਿੱਤੇ, ਕੋਸ਼ਿਸ਼ ਤਾਂ ਇਹੀ ਰਹੂਗੀ ਵੀ ਇਹ ਚੱਲਦੇ ਰਹੂਗਾ। ਤੇ ਬਾਕੀ ਨੀਲੀ ਛੱਤ ਵਾਲੇ ਤੋਂ ਬਗੈਰ ਪੱਤਾ ਨਹੀਂ ਝੁਲਦਾ, ਪਤਾ ਕੱਲ੍ਹ ਦਾ ਨਹੀਂ ਵੀ ਕੀ ਹੋ ਜਾਣਾ।